ਮੈਂ ਫੋਨ ਵੀ ਘਰੇ ਛੱਡ ਕੇ ਜਾਂਦਾ ਰਿਹਾ ਹਾਂ। ਤੁਸੀਂ ਮੈਰਿਜ ਕੀਤੀ ਹੈ, ਕੁਝ ਵਿਸ਼ਵਾਸ ਹੁੰਦਾ, ਕੋਈ ਕੋਈ ਇੱਕ ਫੈਮਿਲੀ ਦੀ ਤਰ੍ਹਾਂ ਰਹਿਣਾ ਹੁੰਦਾ ਆ ਕਿ ਮੈਂ ਕੰਮ ਨਹੀਂ ਕਰਨਾ, ਕੁਛ ਨਹੀਂ ਕਰਨਾ, ਤੂੰ ਗਲਤ ਹੈ, ਇਹ ਹੈ, ਇਹ ਕਿੱਦਾਂ ਮੈਰਿਜ ਨਿਭੇਗੀ ਇਸ ਤਰੀਕੇ ਦੇ ਨਾਲ? ਜਾਂ ਤਾਂ ਤੁਸੀਂ ਮੈਨੂੰ ਕੋਈ ਪ੍ਰੂਫ ਦੇ ਦਿਓ ਕਿ ਆਹ ਦੇਖੋ ਜੀ, ਇਹ ਪ੍ਰੂਫ ਨੇ, ਇਹ ਬੰਦਾ ਗਲਤ ਹੈ, ਇਹਨੇ ਮੈਨੂੰ ਘਰੋਂ ਕੱਢਿਆ, ਫਿਰ ਤਾਂ ਮੈਂ ਕੋਈ ਕਾਰਵਾਈ ਕਰ ਸਕਦੀ ਹਾਂ। There is no proof, ਗੱਲਾਂ ਨੇ।
ਉਹੀ ਚੀਜ਼ ਮੈਮ ਇਹ ਮੇਰੇ ਤੇ ਵੀ ਦੁਹਰਾਉਂਦਾ ਹੈ ਵੀ ਤੂੰ ਵੀ ਗਲਤ ਹੈ।
ਤੁਸੀਂ ਇਹਨੂੰ ਘਰੇ ਕਿਉਂ, ਮਤਲਬ ਕਿ ਮੈਂ ਤੁਸੀਂ ਕਿਹਾ ਵੀ ਮੈਂ ਰਹਿਣਾ ਹੀ ਨਹੀਂ ਇੱਥੇ, ਰੱਖਣਾ ਨਹੀਂ ਇਹਨੂੰ?
ਇਹਨੇ ਕਿਹਾ ਵੀ ਤੂੰ ਫੋਨ ਵੀ ਨਹੀਂ ਰੱਖਣਾ।
ਇਨਸਾਨ ਸਾਰਾ ਦਿਨ ਲੜਦਾ ਹੀ ਰਹਾਗਾ। ਇਹ ਵੀ ਮੇਰੀ ਬਾਤ ਸੁਣੋ ਮੈਡਮ ਜੀ, ਬੰਦਾ ਕੰਮ ਕਰਦਾ, ਉਹਨੂੰ ਰੋਟੀ ਤਾਂ ਦੇਖੋ ਜੀ ਚਾਹੀਦੀ ਹੈ।
ਹੂੰ ਬਿਲਕੁਲ।
ਜੇ ਜੇ ਮੈਂ ਰੋਟੀ ਨਹੀਂ ਮਿਲੇਗੀ, ਮੇਰੇ ਪਾ ਕੰਮ ਕਿੱਥਾ ਹੋ ਜਾਏਗਾ? ਜੇ ਮੈਨੂੰ ਇੱਕੋ ਗੱਲ ਕਹਿਣੀ ਵੀ ਮੈਂ ਤਾਂ
ਕਿਉਂ ਤੂੰ ਇਹ ਨਹੀਂ ਕਰ ਸਕਦੀ ਕਿ ਮੈਂ, ਉਹ ਮਾਤਾ ਜੀ ਦੇਖੋ ਕਿੰਨੇ ਬਜ਼ੁਰਗ ਨੇ, ਹਾਰਡਲੀ ਚੱਲ ਸਕਦੇ ਨੇ।
ਇਹਨੂੰ ਅੱਗੇ ਨੂੰ ਦਿੱਤਾ, ਪਿੱਛੇ ਨੂੰ ਧੱਕਾ ਦੇ ਦਿਆ ਇਸਨੇ ਮੇਰਾ ਰੋਟੀ।
ਕਿਉਂ? ਕਿਉਂਕਿ ਤੂੰ ਥੋੜੀ ਯੰਗ ਹੈ ਔਰ ਤੂੰ ਕਰ ਸਕਦੀ ਹੈ ਕੰਮ। ਮਦਰ ਵਰਗੇ ਨੇ, ਫਿਰ ਕਿਉਂ ਕੀਤਾ?
ਮੈਮ ਮੈਂ ਤੇ ਉਹ ਹਾਂਜੀ ma'am. Ma'am, sorry if I can interrupt, but ਨਾ ਇਹਨਾਂ ਦੀ ਜਿਹੜੀ ਕੁੜੀ ਹੈ, ਇਹ ਨਾ ਦੋ ਸਾਲ ਦੀ ਬੱਚੀ ਆ ਉਹ, ਤੇ ਇਹ ਨਾ ਉਹਨੂੰ ਬਾਹਰ ਕਿਸੇ ਹੋਰ ਲੋਕਾਂ ਦੇ ਘਰੇ ਭੇਜ ਦਿੰਦੇ ਨੇ।
Madam, sorry, I am not going to listen to this argument of yours. ਸਾਹਮਣੇ ਹੈ ਕਿ ਪਹਿਲਾਂ ਤੇ ਸ਼ੱਕ ਕਰਨਾ ਇੱਕ ਬੰਦੇ ਦੇ ਉੱਤੇ, ਕੋਈ ਐਵੀਡੈਂਸ ਨਹੀਂ। ਸੈਕੰਡਲੀ, ਇੰਨੀ ਓਲਡ ਮਦਰ ਨੂੰ ਧੱਕੇ ਦੇ ਕੇ ਏਦਾਂ ਕਰਨਾ, ਕਿਉਂ ਕਰਨਾ ਇਹ ਸਾਰੇ ਕੰਮ? Sorry, file this case.
Ma'am, the point is ਕਿ ਉਹਨਾਂ ਦੀ ਬੇਟੀ ਨੂੰ ਉਹ ਨਹੀਂ ਦੇ ਰਹੇ ਹੈਗੇ ਤੇ
Court ਜਾਓ, ਕੋਰਟ ਜਾਓ,
ਮੈਮ ਜੀ, ਇਹਨਾਂ ਨੇ ਕੇਸ ਪਾ
ਉਹ ਤਾਂ ਕਸਟਡੀ ਕੇਸ ਪਾਉਣਾ ਪਏਗਾ, ਕਸਟਡੀ ਪਾਉਣਾ ਪਏਗਾ ਜੀ।
ਕਸਟਡੀ ਕੇਸ ਪਾਓ ਕੋਰਟ ਵਿੱਚ। ਚਲੋ ਜੀ, ਬੰਦ ਕਰੋ ਇਸ ਨੂੰ।
ਤਾਂ ਕੋਰਟ ਦੀ
ਕੋਰਟ ਵਿੱਚ ਜਾਏਂਗੇ, ਉੱਥੋਂ ਕਸਟਡੀ ਆਪਣੀ ਲੈ ਸਕਦੇ।
ਮੈਮ, ਇਹਨਾਂ ਨੇ ਕੇਸ ਪਾ ਰੱਖਿਆ।
ਬਸ ਠੀਕ ਹੈ, ਆਲਰਾਈਟ, ਫਿਨਿਸ਼ਡ।
ਬਸ ਉਹ ਕੋਰਟ ਹੀ ਡਿਸਾਈਡ ਕਰੇਗੀ। ਸਾਰਾ ਕੁਝ ਪਾਇਆ ਹੋਇਆ ਉਹ ਲਿਖ ਕੇ ਲੜੋ।
ਨਾ ਕੋਈ ਐਵੀਡੈਂਸ, ਨਾ ਕੋਈ ਕੁਛ, ਨਾ ਤੁਸੀਂ ਤੁਸੀਂ ਐਦਾਂ ਨਾ, ਮੈਂ ਤੁਹਾਨੂੰ ਦੱਸਾਂ ਮੈਮ, ਮੈਂ ਐਡਵਾਈਸ ਕਰਨਾ ਚਾਹੁੰਦੀ ਹਾਂ, ਗਲਤ ਚੀਜ਼ ਨੂੰ ਸਪੋਰਟ ਨਾ ਕਰੋ।
ਮੈਮ, ਗਲਤ ਚੀਜ਼ ਨੂੰ ਸਪੋਰਟ ਨਹੀਂ ਕਰ ਰਹੇ ਜੀ। ਮੈਮ, ਇੰਟਰਪ੍ਰੀਟੇਸ਼ਨਸ ਤਾਂ ਮੈਮ ਉਹ ਵੀ ਕੱਢ ਸਕਦੇ ਨੇ।
I am just saying, I am just you know, requesting you, not even advising you.
I I ma'am
Never support a girl ਜਿਹੜੀ ਕਿ ਇਸ ਤਰੀਕੇ ਨਾਲ ਬਜ਼ੁਰਗ ਦੇ ਉੱਤੇ ਹੱਥ ਚੱਕੇ, ਜਿਹੜੀ ਕਿ ਇਸ ਤਰੀਕੇ ਨਾਲ ਕੋਈ ਇਹਦੇ ਕੋਲ ਕੋਈ ਐਵੀਡੈਂਸ ਹੀ ਨਹੀਂ ਹੈ। ਨਾ ਇਹਦੇ ਕੋਲ ਐਵੀਡੈਂਸ ਹੈ ਕਿ ਇਹ ਗਲਤ ਹੈ ਬੰਦਾ, ਨਾ ਇਹਦੇ ਕੋਲ ਕਿਸੇ ਹੋਰ ਚੀਜ਼ ਦਾ ਐਵੀਡੈਂਸ ਹੈ। ਐਡੀ ਬਜ਼ੁਰਗ ਮਾਤਾ ਦੇ ਉੱਤੇ ਇਹਨੇ ਹੱਥ ਚੱਕੇ ਨੇ ਕੁੜੀ ਨੇ, ਠੀਕ ਹੈ? ਕਿਸ ਕਰਕੇ? ਜਸਟ because ਇਹ ਯੰਗ ਹੈ, ਇਹ ਕਰ ਸਕਦੀ ਹੈ। ਤੁਹਾਡੀ ਨੂੰਹ ਨੇ ਤੁਹਾਡੇ ਨਾਲ ਇਹੋ ਜਿਹਾ ਕੰਮ ਕੀਤਾ ਨਾ, ਉਹਦੇ ਲਈ ਮੈਂ ਮਾਫੀ ਮੰਗਦੀ ਹਾਂ।
Ma'am, actually the girl is agreeing to settle down with them, but
ਨਹੀਂ ਨਹੀਂ, ਸੈਟਲ ਡਾਊਨ ਇਹੋ ਜਿਹੀ ਕੁੜੀ ਕੀ ਸੈਟਲ ਡਾਊਨ ਕਰੇਗੀ ਜਿਹੜੀ ਕਿ ਆਪਣੀ ਮਦਰ ਇਨ ਨੂੰ ਮਾਰਿਆ, ਬਜ਼ੁਰਗ ਮਾਤਾ ਨੂੰ ਮਾਰਿਆ, ਹਸਬੰਡ ਤੇ ਅਨਨੈਸੈਸਰੀ ਸ਼ੱਕ ਕਰੀ ਜਾ ਰਹੀ ਹੈ, ਉਹ ਕੀ ਸੈਟਲ ਡਾਊਨ ਕਰੇਗੀ? I am very ਗਲੈਡ ਕਿ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਪਤਾ ਨਹੀਂ ਸੀ ਇਹ ਸਾਰੇ ਫੈਕਟਸ ਪਹਿਲਾਂ, ਠੀਕ ਹੈ?
ਵੀਰਾ ਚੜਾ ਲਿਆ, ਵੀਰਾ ਪਰ ਚੜਾ ਲਿਆ, ਵੀਰਾ ਬਾ ਛੋੜਾ ਚੜਾ ਲਿਆ।
ਕੋਈ ਨਾ ਮਾਤਾ ਜੀ, ਰੋ ਨਾ ਤੁਸੀਂ, ਕੋਈ ਗੱਲ ਨਹੀਂ। ਮੈਂ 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 ਇਹ ਕੇਸ ਬਿਲਕੁਲ ਨਹੀਂ ਲੈਣੀ, ਮੈਂ ਬੰਦ ਕਰ ਰਹੀ ਹਾਂ ਕੇਸ, ਠੀਕ ਹੈ?
ਬੰਦ ਕਰ ਦਿੱਤਾ ਕੇਸ, don't worry. ਤੁਹਾਨੂੰ ਅਗਰ ਕੋਰਟ ਦੇ ਵਿੱਚ ਜ਼ਰੂਰਤ ਪਏਗੀ ਨਾ ਕਿ ਸਾਰਾ ਕੁਝ ਗਲਤ ਸੀ, ਮੇਰੇ ਕੋਲੋਂ ਤੁਸੀਂ ਇਹ ਸਰਟੀਫਿਕੇਟ ਲੈ ਕੇ ਜਾ ਸਕਦੇ ਹੋ ਕੋਰਟ ਦੇ ਅੰਦਰ, ਠੀਕ ਹੈ? Okay, thank you.
Thank you.
ਸਭ ਦੇ ਘਰ ਦੇਖੋ, ਤੁਸੀਂ ਏਦਾਂ ਘਰ ਵਸਾ ਸਕਦੇ ਹੋ? ਤੁਸੀਂ ਮੈਨੂੰ ਦੱਸੋ, ਅਗਰ ਜਿਸ ਦੀ ਮਦਰ ਵੀ ਸਪੋਰਟ ਨਹੀਂ ਕਰ ਰਹੀ, ਉਹਦੀ ਲਾਇਰ ਵੀ ਸਪੋਰਟ ਨਹੀਂ ਕਰ ਰਹੀ, ਔਰ ਤੁਸੀਂ ਕਿੱਦਾਂ ਸੋਚ ਸਕਦੇ ਹੋ? ਔਰ ਮੈਂ ਇਹੋ ਜਿਹੇ ਕੰਮਾਂ ਦੇ ਅੰਦਰ ਕਦੇ ਵੀ ਕਿਸੇ ਕੁੜੀ ਦੀ ਸਪੋਰਟ ਨਹੀਂ ਕਰੂੰਗੀ ਜੋ ਆਪਣੇ ਘਰ ਸਹੁਰਿਆਂ ਤੇ ਜਾ ਕੇ ਆਪਣੀ ਮਦਰ ਇਨ ਲਾਅ ਤੇ ਵੀ ਇਸ ਤਰੀਕੇ ਨਾਲ ਹੱਥ ਚੱਕੇ। ਠੀਕ ਹੈ, the case is closed.
ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ G K M media T V.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਜ਼ੀਰੋ ਚਾਰ ਸੱਤ ਦੋ ਤਿੰਨ ਅੱਠ ਜ਼ੀਰੋ ਦੋ ਸੱਤ।